ਪਾਣੀ ਭਰੀ ਜਾਨੀ ਆ ਇਹਦੇ ਚ? ਤੇਰੀ ਕਾਲੀ ਡੱਕੇ ਚੱਬੀ ਜਾਂਦੀ ਆ।
ਐਂ ਕਰਦੀ ਆ।
ਇਹਨੂੰ ਮੀਟ ਦੀ ਆਦਤ ਪੈ ਰਹੀ ਆ ਨਾ ਕਾਲੀ ਨੂੰ, ਡੱਕੇ ਚੱਬਦੀ ਆ।
ਮੀਟ ਕਿਹੜਾ ਅਸੀਂ ਰੋਜ਼ ਹੀ ਧਰਦੇ ਇੱਥੇ।
ਅੱਛਾ।
ਅੱਜ ਤੱਕ ਧਰੇ ਹੀ ਨਹੀਂ।
ਇਹਨੂੰ ਫਿਰ ਕੀ ਪਾਉਣੀ ਆ?
ਇਹ ਤਾਂ ਦੁੱਧ ਪੀਂਦੀ ਆ।
ਦੁੱਧ ਪੀਂਦੀ ਇਹ? ਅੱਛਾ, ਤੇ ਪਾਣੀ ਫਿਰ ਭਰ ਕੇ ਰੱਖ ਲੈਣੀ ਆ ਇਸ ਵੇਲੇ? ਠੀਕ ਹੈ। ਤੇਰੀ ਆ ਲੈਟਰਿੰਗ ਦਾ ਬਾਰ ਜਿਹਾ ਟੁੱਟਿਆ ਪਿਆ ਹੈ ਨਾ।
ਉਹ ਟੁੱਟ ਰਿਹਾ ਵਾ।
ਕਾਲੀ ਤੇਰੀ ਉਹ ਬੈਠੀ ਆ, ਰਾਜੂ ਦੀ ਕਾਲੂ। ਇੱਕ ਤੇਰਾ ਕੁੱਤਾ ਮਰ ਗਿਆ ਹੈ? ਬਿਮਾਰ ਹੋ ਗਿਆ ਸੀ ਉਹ? ਦਵਾਈ ਦਵੂਈ ਦਵਾਈ ਸੀ ਇਹਨੂੰ?
ਹੋਰ।
ਅੱਛਾ, ਠੀਕ ਹੈ। ਇਹਨੂੰ ਦੁੱਧ ਪੀਂਦੀ ਆ ਕਾਲੀ? ਪੀ ਜਾਂਦੀ ਹੋਊ 20 ਰੁਪਈਆਂ ਦਾ?
ਵੱਧ ਪੀ ਜਾਂਦੀ ਆ।
ਵੱਧ ਪੀ ਜਾਂਦੀ ਆ। ਹੁਣ ਪਾਉਂਗੀ ਲਿਆ ਕੇ, ਹੈਂ?
ਨਹੀਂ ਪੀ ਜਾਂਦੀ 20 ਦਾ ਇਹ।
ਅੱਛਾ, ਤੇ ਤੇਰੇ ਉਹ ਆ ਕਤੂਰਾ ਹੋਰ ਲਿਆ ਕੇ ਪਾਲੇਂਗੀ ਫਿਰ ਹੁਣ ਇਹਦੇ ਨਾਲ?
ਲਿਆਵਾਂਗੇ ਦੇਖ ਕੇ ਕੁਛ।
ਲਿਆਉਂਗੇ ਦੇਖ ਕੇ। ਬਾਈ ਯਾਰ, ਵੀਡੀਓ ਨੂੰ ਲਾਇਕ ਤੇ ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ ਵੀਰ ਬਣ ਕੇ ਯਾਰ। ਹੱਥ ਬੰਨ੍ਹ ਕੇ ਬੇਨਤੀ ਆ, ਵਿਚਾਰੀ ਦੀ ਵੀਡੀਓ ਨੂੰ ਲਾਇਕ ਕਰਿਆ ਕਰੋ। ਉਹ ਦੇਖ, ਕਤੂਰੇ ਵੀ ਦੋ ਸੀ ਇਹਦੇ ਕੋਲੇ ਵਿਚਾਰੀ ਕੋਲੇ, ਇੱਕ ਤਾਂ ਇਹਦਾ ਮਰ ਗਿਆ ਕੁੱਤਾ, ਆਹ ਰਹਿ ਗਿਆ ਕਾਲਾ ਜਿਹਾ। ਦੁੱਧ ਪਾਉਂਦੀ ਹੈ ਲਿਆ ਕੇ, ਬਾਣੀਆਂ ਦੇ ਘਰਾਂ 'ਚ ਕੰਮ ਕਰਨ ਜਾਂਦੀ ਹੈ ਬਾਈ। ਕਰੋ ਮਦਦ ਵੀਰ ਬਣ ਕੇ ਯਾਰ, ਲਾਇਕ ਕਰੋ ਵੀਡੀਓ ਨੂੰ, ਸ਼ੇਅਰ ਕਰੋ ਵੱਧ ਤੋਂ ਵੱਧ ਬਾਈ ਬਣ ਕੇ, ਲਾਇਕ ਕਰੋ ਯਾਰ, ਸ਼ੇਅਰ ਕਰੋ ਭਰਾ ਬਣ ਕੇ। ਹੱਥ ਬੰਨ੍ਹ ਕੇ ਬੇਨਤੀ ਆ, ਗਰੀਬ ਬੰਦੇ ਆ ਜਮੀ। ਵਿਚਾਰੀ ਕੰਮ ਕਰਨ ਜਾਂਦੀ ਹੈ ਘਰਾਂ 'ਚ, ਬੱਚਾ ਹੈ ਨਹੀਂ ਕੋਈ, ਗਰੀਬ ਆ। ਕਾਲੀ ਤੇਰੀ ਉਹ ਡੱਕੇ ਚੱਬੀ ਜਾਂਦੀ ਆ। ਤੇ ਫਿਰ ਰੱਖ ਲੈਂਦੀ ਆ ਕੈਂਪਰ ਕੂੰਪਰ ਭਰ ਕੇ?
ਹੋਰ, ਕੈਂਪਰ ਭਰ ਕੇ ਧਰ ਜਾਨੀ ਬਰਫ਼ ਪਾ ਕੇ ਬਸ।
ਅੱਛਾ, ਤੱਤਾ ਤਾਂ ਨਹੀਂ ਹੁੰਦਾ ਪਾਣੀ?
ਦੋ ਡੋਂਗੇ ਕਿਸੇ ਦੇ ਫੜ ਲੈਣੀ ਹੁੰਦੀ ਬਰਫ਼ ਦੇ।
ਅੱਛਾ।
ਤੇ ਪਾ ਕੇ ਬਰਫ਼ ਤੇ ਧਰ ਜਾਨੀ, ਆਉਂਦੀ ਨੂੰ ਠੰਡਾ ਹੋ ਜਾਂਦਾ ਵਧੀਆ।
ਤੇ ਬੁੜਾ ਰੋਟੀ ਰੂਟੀ ਫਿਰ ਬੁੜੇ ਦੀ?
ਬੁੜੇ ਦੀ ਰੋਟੀ ਬਣਾ ਜਾਂਦੀ ਆ।
ਅੱਛਾ, ਬੁੜੇ ਦੀ ਰੋਟੀ ਤੂੰ ਤਾਂ ਆ ਕੇ ਖਾਂਦੀ ਆ 2-3 ਵਜੇ, ਹਨਾ? ਔਖਾ ਹੀ ਹੈ ਯਾਰ।
ਦੇ ਵੀ ਦਿੰਦੀਆਂ।
ਅੱਛਾ, ਘਰਾਂ 'ਚ ਬਹੁਤ ਔਖਾ ਕੰਮ ਕਰਨਾ ਵੀ ਬਾਈ। ਤੇਰੀ ਕਾਲੀ ਉਹ ਬੈਠੀ ਆ ਤੇ ਢੋਲਾ ਫਿਰ, ਇੱਕ ਢੋਲਾ ਫਿਰ ਜਦੋਂ ਘਟ ਜਾਂਦਾ ਵਿੱਚ ਉਲਟਾ ਦਿੰਨੀ ਆ।
ਹਾਂ।
ਅੱਛਾ।
ਇਹਦੇ ਨਾਲ ਵੀ ਦਾਲ ਪਾਣੀ ਧਰਿਆ ਜਾਂਦਾ, ਆਟਾ।
ਅੱਛਾ ਅੱਛਾ, ਆਟਾ ਗੁੰਨ ਲੈਨੀ ਆ। ਆ ਪੀ ਲੈਨੇ ਆ ਕੈਂਪਰ ਵਾਲਾ ਪਾਣੀ।
ਕੈਂਪਰ ਵਾਲਾ ਮੁੱਕਦਾ ਨਹੀਂ ਸਾਨੂੰ।
ਠੀਕ ਹੈ।
ਦੋ ਤਾਂ ਜਣੇ ਆ ਅਸੀਂ।
ਦੋ, ਹਾਂ, ਦੋਨੇ ਜੀ ਆ ਤੁਸੀਂ, ਹੈ ਨਾ? ਵੀਰੋ ਕਰੋ ਮਦਦ ਯਾਰ, ਕਰੋ ਲਾਇਕ ਵੀਡੀਓ ਨੂੰ, ਕਰੋ ਸ਼ੇਅਰ ਭਰਾ ਬਣ ਕੇ ਦੱਬ ਕੇ ਯਾਰ। ਧੰਨਵਾਦ, thank you ਬਾਈ ਯਾਰ।